ਪੰਨੂ ਹੈ ਕੌਣ ਹੈ ਪਹਿਲੇ ਤਾਂ ਪੁੱਛੇ ਪੰਨੂ ਹੈ ਕੌਣ ਹੈ ਇੱਕ ਨੰਬਰ ਦਾ ਨਾਚਾ ਇੱਕ ਨੰਬਰ ਦਾ ਜੋਕਰ ਕੋਈ ਪੰਜਾਬ ਦਾ ਵਿਅਕਤੀ ਕੋ ਹਿੰਦੁਸਤਾਨ ਚ ਰਹਿਣ ਵਾਲਾ ਮੇਰਾ ਸਿੱਖ ਭਰਾ ਉਹਦੇ ਖਿਲਾਫ ਬੋਲਣ ਨੂੰ ਤਿਆਰ ਰੋਜ਼ ਤੁਹਾਡੇ ਤਿਰੰਗੇ ਝੰਡੇ ਦਾ ਅਪਮਾਨ ਕਰਦਾ ਹੈ Hindu Muslim Sikh ਸਾਈਆਂ ਦੇ ਖੂਨ ਦੇ ਨਾਲ ਤਿਰੰਗਾ ਝੰਡਾ ਬਣਿਆ ਉਹ ਰੋਜ਼ ਭਾਰਤ ਨੂੰ ਗਾਲ੍ਹੀਆਂ ਦਿੰਦਾ ਹੈ ਰੋਜ਼ ਹਿੰਦੁਸਤਾਨ ਚ ਹਿੰਦੂਆਂ ਨੂੰ ਗਾਲ੍ਹਾ ਦਿੰਦਾ ਹੈ ਹੈ ਤੁਸੀਂ ਕੋ ਬੋਲਣ ਨੂੰ ਤਿਆਰ ਹੈ ਉੱਥੇ ਬਾਬਾ ਥੰਬ ਬਵੇਦਕਰ ਸਾਹਬ ਉਹਰੇ ਸਵਿਧਾਨ ਦਾ ਪ੍ਰਤੀਕ ਉਹਨਾਂ ਦੇ ਸਟੈਚੂ ਉੱਤੇ ਹਮਲੇ ਕਰਾਉਂਦਾ ਤੇ ਕੋ ਬੋਲਣ ਨੂੰ ਤਿਆਰ ਨਹੀਂ ਦਲਜੀਤ ਦੋਸਾਂ ਸਾਡੇ ਸਿੱਖ ਕੌਮ ਦੀ ਇੱਕ ਸ਼ਾਨ ਹੈ ਸਾਡੀ ਸਿੱਖ ਕੌਮ ਦੀ ਇੱਕ ਇੱਜ਼ਤ ਹੈ ਉਹਨੇ ਅਪਤਾਪ ਬਚਨ ਦੇ ਪੈਰਾਂ ਨੂੰ ਹੱਥ ਲਾਤਾ ਤੇ ਤੈਨੂੰ ਮਾਰ ਦਿਆਂਗੇ ਕਪਲਦੇਵ ਦਾ ਸ਼ੋ ਜਿਹੜਾ ਕਰਦਾ ਪੰਜਾਬੀ ਕਪਲਦੇਵ Hindu ਆ ਪਰ ਉਹਨੂੰ ਪੰਜਾਬੀ ਕਹਿੰਦੇ ਨੇ ਕੈਨੇਡਾ ਦੇ ਵਿੱਚ ਚਾਰ ਵਾਰੀ ਉਹਦੇ ਤੇ ਹਮਲਾ ਕਰਤਾ ਹੁਣ ਇੱਕ ਵਪਾਰੀ ਨੂੰ ਤੁਸੀਂ ਮਾਰਤਾ ਆ ਤੁਸੀਂ ਪੰਜਾਬੀਆਂ ਦੀ ਪਛਾਣ ਬਣਾਉਣਾ ਚਾਹੁੰਦੇ ਹੋ ਬੇਗੁਨਾਹਾਂ ਦੇ ਕਾਤਲ ਆ ਪਛਾਣਾ ਬਣਾਉਣਾ ਚਾਹੁੰਦੇ ਆ ਤੁਸੀਂ ਸਾਰੇ ਚੁੱਪ ਪੰਜਾਬ ਦੇ ਅੰਦਰ ਵੋਟ ਕੁਰਸੀ ਸਤਾ ਧਰਮ ਦੀ ਠੇਕੇਦਾਰੀ ਬੇਗੁਨਾਹਾਂ ਦਾ ਕਤਲੇਆਮ ਕਰੀ ਜਾਓ ਆਹੀ ਰਹਿ ਗਿਆ ਸਾਡਾ ਇਹੀ ਸਾਡੇ ਅਸੂਲ ਰਹਿ ਗਏ ਲੇਕਿਨ ਉਹਨਾਂ ਜੇ ਜਿਸ ਤਰੀਕੇ ਸੇ ਅਮਿਤਾਭ ਬਚਨ ਪਰ ਪਿਛਲੇ ਦਿਨੋਂ ਆਰੋਪ ਲੱਗਤੇ ਰਹੇ ਹੈ 1984 ਨੇ ਜਿਸ ਤਰੀਕੇ ਸੇ ਬਿਆਨ ਦਿੱਤਾ ਇਸ ਦੀ ਵਜ੍ਹਾ ਸੇ ਆਪ ਮੰਨਦੇ ਕੋਈ ਐਵੇਂ ਝੂਠ ਜੋ ਮਰਜੀ ਬਕਵਾਸ ਕਰੀ ਜਾਣ ਹੈ ਚੁਰਾਛੀ ਦੇ ਦੰਗੇ ਹੋਏ ਕਿਉਂ ਇਹਨਾਂ ਨੂੰ ਪਾਗਲਾਂ ਨੂੰ ਚੰਦ ਪਾਗਲਾਂ ਨੂੰ ਪੁੱਛੇ ਜਦੋਂ ਹੋਣਾ ਮੈਂ ਆ ਦਿਖਾਈਆਂ ਨਾ ਹੁਣ ਕਹਣਗੇ 84 ਚ ਕੀ ਇਨਸਾਫ ਮਿਲਿਆ ਕਿਉਂ ਮਾਰੀ ਤੁਸੀਂ ਇੰਦਰਾ ਗਾਂਧੀ ਜੇ ਇੰਦਰਾ ਗਾਂਧੀ ਨੇ ਗਲਤ ਕੀਤਾ ਇਸ ਕੋਰਟ ਚ ਚਲੇ ਜਾਂਦੇ ਹੁਣ ਕਹਿੰਦੇ ਬਲੂ ਸਟਾਰ ਆਪਰੇਸ਼ਨ ਹੋ ਗਿਆ ਕਿਉਂ ਤੁਸੀਂ ਹਥਿਆਰ ਲੈ ਕੇ ਕਾਇ ਕਿੰਨੇ ਤੁਹਾਨੂੰ ਇਜ਼ਾਰਤ ਦਿੱਤੀ ਹਥਿਆਰ ਨਹੀਂ ਜਾਂਦੀ ਕਿਉਂ ਟਾਲ ਬਣਾਇਆ ਗੁਰਦੁਆਰਾ ਸਾਹਿਬ ਨੂੰ ਕਿਉਂ 36000 ਬੇਗੁਨਾਹਾਂ ਦਾ ਕਤਲੇਆਮ ਕੀਤਾ ਸਾਨੂੰ ਕੁਛ ਨਾ ਕਹੋ ਸਾਨੂੰ ਹੱਕ ਹੈ ਅਸੀਂ ਕਿਸੇ ਦਾ ਜਿਹੜੇ ਸਿਰ ਤੇ ਦਰਤਾਰ ਨਹੀਂ ਉਹਨੂੰ ਕਤਲੇਆਮ ਕਰਦਿਏ ਆ ਆ ਸਾਡੇ ਆ ਸਾਡਾ ਕਾਨੂੰਨ ਆਹੀ ਆ ਬਣਾਉਣੇ ਆ ਤਲਵਾਨੀਆਂ ਦੀ ਤਰ੍ਹਾਂ ਮੈਂ ਚੰਦ ਲੋਕਾਂ ਨੂੰ ਕਹਿਣਾ ਚਾਹਣਾ ਸਿੱਖ ਕੌਮ ਦੇ ਧਰਮ ਪ੍ਰਚਾਰਕੋ ਸਾਹਮਣੇ ਆਓ ਮੌਤ ਦੇ ਕਫਨ ਬਨੋ ਸਿੱਖ ਕੌਮ ਨੂੰ ਕਿਸੇ ਤੋਂ ਖਤਰਾ ਨਹੀਂ ਸਿੱਖ ਕੌਮ ਨੂੰ ਇਨ੍ਹਾਂ ਜ਼ਾਲਿਮਾਂ ਤੋਂ ਖਤਰਾ ਹੈ ਸਿੱਖੀ ਦਾ ਅਪਮਾਨ ਕਰਨ ਵਾਲਿਆਂ ਤੋਂ ਖਤਰਾ ਹੈ ਇਨ੍ਹਾਂ ਦੀ ਬੋਲੀ ਨਾ ਬੋਲੋ ਇਹ ਸਿੱਖ ਕੌਮ ਨੂੰ ਬਹੁਤ ਨੁਕਸਾਨ ਕਰ ਰਹੇ ਨੇ ਧਰਮ ਪ੍ਰਚਾਰਕੋ ਸਾਹਮਣੇ ਆਓ ਮੌਤ ਦੇ ਕਫਨ ਬਣ ਕੇ ਅਸੀਂ ਬਣਨੇ ਨਾ ਮੌਤ ਦੇ ਕਫਨ ਅਸੀਂ ਧਰਮ ਪ੍ਰਚਾਰ ਹੀ ਤਾਂ ਪਾਪੀ ਆਦਮੀ ਐ ਅਸੀਂ ਬੰਨੇ ਨਾ ਡੱਟ ਕੇ ਲੜਾਂਗੇ ਬੋਨਸ ਦੀ ਜ਼ਿੰਦਗੀ ਆਖਰੀ ਸਾਹ ਤੱਕ ਲੜਾਂਗੇ ਇਹ ਜ਼ਿੰਦਗੀ ਬੋਨਸ ਹੈ ਸੱਚ ਤੇ ਬੋਲਾਂਗੇ ਬਿਲਕੁਲ ਉਸ ਤੋਂ ਪਿੱਛੇ